ਹਾਂਜੀ ਦੋਸਤੋ, ਗਰਮੀ ਬਹੁਤ ਪੈ ਰਹੀ ਹੈ ਤੇ ਗਰਮੀ ਦੇ ਵਿੱਚ ਬੰਦਿਆਂ ਦੇ ਨਾਲ ਨਾਲ ਤੇ ਪੰਛੀਆਂ ਤੇ ਜਾਨਵਰਾਂ ਦਾ ਵੀ ਬਹੁਤ ਬੁਰਾ ਹਾਲ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਬੰਦਿਆਂ ਲਈ ਤਾਂ ਛਬੀਲਾਂ ਵੀ ਲਾਈਆਂ ਜਾਂਦੀਆਂ ਨੇ, ਪਰ ਮੈਂ ਇੱਕ ਸਿਟੀ ਦੇ ਵਿੱਚ ਘੁੰਮ ਰਿਹਾ ਸੀ, ਇੱਥੇ ਕੀ ਦੇਖਦਾ ਕਿ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹਦੇ ਵਿੱਚ ਕਿਸੇ ਨੇ ਕੀ ਕੀਤਾ, ਦਾਨੀ ਸੱਜਣ ਨੇ ਜਾਨਵਰਾਂ ਲਈ ਪਾਣੀ ਪੀਣ ਲਈ ਕੰਡੇਰੀ ਦਰਖਤ ਦੇ ਕਵਰ ਨਾਲ ਹੀ ਬੰਨ੍ਹ ਦਿੱਤੀ ਹੈ, ਕਿਉਂਕਿ ਅੱਜ ਕੱਲ੍ਹ ਗਰਮੀ ਦੇ ਵਿੱਚ ਮੋਟਰ ਵੀ ਬੰਦ ਨੇ, ਕਿਉਂਕਿ ਨਦੀਆਂ ਦੇ ਵਿੱਚ ਵੀ ਪਾਣੀ ਨਹੀਂ ਹੈ ਤੇ ਪਾਣੀ ਨਾਲਿਆਂ ਦੇ ਵਿੱਚ ਵੀ ਸੁੱਕ ਜਾਂਦਾ ਹੈ। ਸੋ ਵੀਰੋ, ਪੰਛੀਆਂ ਦੇ ਲਈ ਤੁਸੀਂ ਵੀ ਇਸ ਤਰ੍ਹਾਂ ਕਰੋ ਜਿਵੇਂ ਵੀਡੀਓ ਵਿੱਚ ਦਿਖਾਇਆ ਗਿਆ ਹੈ ਕਿ ਕਿਸੇ ਨੇ ਆਪਣੇ ਘਰ ਦੇ ਅੱਗੇ ਦਰਖਤ ਦੇ ਵਿੱਚ ਕੰਡੇਰੀ ਟੰਗ ਦਿੱਤੀ ਹੈ। ਇਸ ਤਰ੍ਹਾਂ ਦੇ ਉਪਰਾਲੇ ਕਰਨ ਨਾਲ ਪੰਛੀਆਂ ਦੀ ਵੀ ਜਾਨ ਬਚ ਸਕਦੀ ਹੈ ਤੇ ਸਭ ਦਾ ਆਪਣੇ ਵਰਗੇ ਕੰਮ ਹੈ। ਸੋ ਪਾਣੀ ਨਾਲ ਹੀ ਜਾਨ ਹੈ, ਕਿਉਂਕਿ ਪਾਣੀ ਪੀਵਾਂਗੇ ਤਾਂ ਹੀ ਜਾਨ ਬਚ ਸਕਦੀ ਹੈ, ਕਿਉਂਕਿ ਗਰਮੀ ਬਹੁਤ ਪੈ ਰਹੀ ਹੈ। ਗਰਮੀ ਦੇ ਵਿੱਚ ਪੰਛੀਆਂ ਦੇ ਨਾਲ ਨਾਲ ਬੰਦਿਆਂ ਦਾ ਵੀ ਬੁਰਾ ਹਾਲ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਤਰ੍ਹਾਂ ਦੇ ਲੋਕ ਹੋਰ ਵੀ ਕੰਮ ਕਰ ਸਕਣ। ਧੰਨਵਾਦ।